ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ। ਇਹ ਗੱਲਾਂ ਪਿਛਲੇ 2 ਸਾਲਾਂ ਤੋਂ ਚਰਚੇ ਦੇ ਵਿੱਚ ਚੱਲ ਰਹੀਆਂ ਸੀ ਕਿ ਸੁਖਬੀਰ ਬਾਦਲ ਜੇ ਅਸਤੀਫਾ ਦੇ ਦੇਵੇ ਤਾਂ ਪਾਰਟੀ ਰਿਵਾਈਵ ਹੋ ਸਕਦੀ ਹੈ। ਉਸ ਤੋਂ ਬਾਅਦ ਨਹੀਂ ਦਿੱਤਾ। ਅਕਾਲੀ ਦਲ ਦਾ ਬੁਰਾ ਹਾਲ ਹੋਇਆ ਲੋਕ ਸਭਾ ਦੇ ਵਿੱਚ। ਹੁਣ ਜਿਮਨੀ ਚੋਣਾਂ ਦੇ ਵਿੱਚ ਬੰਦੇ ਨਹੀਂ ਖੜ੍ਹੇ ਕਰੇ, ਉਮੀਦਵਾਰ ਹੀ ਨਹੀਂ ਮਿਲੇ। ਇਹਦੇ ਵਿੱਚ ਕੀ ਹੈ ਵੀ ਸੁਖਬੀਰ ਬਾਦਲ ਨੇ ਜਿਹੜਾ ਹੈਗਾ ਸਭ ਤੋਂ ਵੱਧ ਅਕਾਲੀ ਦਲ ਦਾ ਨੁਕਸਾਨ ਕੀਤਾ। ਸੁਖਬੀਰ ਬਾਦਲ ਨੇ ਅਕਾਲੀ ਦਲ ਦਾ ਸਭ ਤੋਂ ਵੱਧ ਨੁਕਸਾਨ ਕੀਤਾ ਹੈ, ਕਿਉਂਕਿ ਪਹਿਲਾਂ ਜਦੋਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂਦੇ ਸੀ, ਫੰਡ ਦਿੰਦੇ ਸੀ, ਜ਼ਮੀਨਾਂ ਵੇਚ ਕੇ ਪੈਸੇ ਲਾਉਂਦੇ ਸੀ ਵੀ ਅਕਾਲੀ ਦਲ ਯਾਰ ਸੁਰਜੀਤ ਕਰੀਏ। ਜਿਹੜੇ ਪਹਿਲੇ ਲੋਕ ਸੀ, ਮਤਲਬ ਕਿ ਵੀ ਇਮਾਨਦਾਰੀ ਨਾਲ ਕੰਮ ਕਰਦੇ ਯਾਰ, ਅਕਾਲੀ ਦਲ ਹੈ ਜਿਹੜਾ ਸਿੱਖ ਪੰਥਕ ਜਮਾਤ ਹੈ, ਉਹ ਲੀਡਰ ਵੀ ਚੰਗੇ ਸੀ, ਕੋਈ ਉਹਨਾਂ ਨੇ ਬਣਨ ਬਣਾਉਣ ਦੇ ਵਿੱਚ ਨਹੀਂ ਲੱਗੇ ਸੀ। ਇੱਕ ਤਾਂ ਇਹਨੇ ਉਹ ਖਤਮ ਕਰਤੇ, ਪੈਸਾ ਲਾ ਕੇ ਅਕਾਲੀ ਦਲ ਸੁਰਜੀਤ ਕੀਤਾ, ਇਹਨਾਂ ਨੇ ਬਣਾਉਣਾ ਸ਼ੁਰੂ ਕਰਤਾ, ਅਕਾਲੀ ਦਲ ਨੂੰ ਖਾਣਾ ਸ਼ੁਰੂ ਕਰਤਾ। ਦੂਜਾ, ਜਥੇਦਾਰਾਂ ਦੀ ਜਿਹੜੀ ਹੈਗੀ ਅਹਿਮੀਅਤ ਉਹ ਜ਼ੀਰੋ ਕਰਤੀ। ਜਥੇਦਾਰ ਅੱਗੇ ਜੋ ਬਿਆਨ ਦਿੰਦਾ ਉਹ ਪ੍ਰਮਾਣ ਹੁੰਦਾ ਸੀ, ਪਰ ਇਹਨਾਂ ਨੇ ਜਥੇਦਾਰਾਂ ਨੂੰ ਬੁਲਾ ਕੇ ਘਰੇ ਉਹਨਾਂ ਦੀ ਨਸਲਕੁਸ਼ੀ ਕਰੀ ਹੈ, ਬੇਇੱਜ਼ਤੀ ਕਰੀ ਹੈ। ਪਰ ਇਹਦੇ ਨਾਲ ਕੀ ਹੈ ਵੀ ਮੌਜੂਦਾ ਸਰਕਾਰ ਹੈ ਜਿਹੜੀ, ਉਹਦਾ ਸੀਐਮ ਵੀ ਕਹਿੰਦਾ ਵੀ ਭਾਈ ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੈ ਜਾਂ ਤਖਤਾਂ ਦੇ ਜਥੇਦਾਰ ਹੈ, ਬਹੁਤ ਵੱਡੀ ਮਹਾਨਤਾ ਹੈ ਤੇ ਉਹਨੂੰ ਅਸੀਂ ਮੰਨਦੇ ਹਾਂ। ਦੂਜਾ ਵਿਰੋਧੀ ਧਿਰ ਹੈ ਕਾਂਗਰਸ, ਉਹ ਵੀ ਕਹਿ ਰਹੀ ਹੈ ਵੀ ਅਕਾਲ ਤਖਤ ਦੇ ਜਥੇਦਾਰਾਂ ਦੀ ਮਾਣ ਮਰਯਾਦਾ ਇਹਨਾਂ ਨੇ ਢਹਿ ਢੇਰੀ ਕਰੀ ਹੈ, ਉਹਨਾਂ ਦੀ ਰੱਖਣੀ ਚਾਹੀਦੀ ਸੀ। ਹੁਣ ਅਕਾਲੀ ਦਲ ਨੇ ਜਿਹੜਾ ਹੈਗਾ ਜਥੇਦਾਰਾਂ ਨੂੰ ਹਾਈਜੈਕ ਕਰ ਲਿਆ, ਮਾਫੀਨਾਮੇ ਦੇਣੇ ਸ਼ੁਰੂ ਕਰਤੇ, ਬੇਅਦਬੀਆਂ ਕਰਾਈਆਂ, ਹੋਰ ਬੜਾ ਕੁਝ ਕਰਾਇਆ। ਬਾਰ-ਬਾਰ ਉਹ ਗੱਲ ਨੂੰ ਆਪਾਂ ਰਿਪੀਟ ਨਾ ਕਰੀਏ। ਤਾਂ ਅੱਜ ਉਹ ਹਾਲਤ ਹੋ ਗਈ ਸੀ ਅਕਾਲੀ ਦਲ ਦੀ ਕਿ ਚਾਰ ਬੰਦੇ ਇਹਨਾਂ ਨੂੰ ਮਿਲ ਨਹੀਂ ਰਹੇ ਸੀ ਉਮੀਦਵਾਰ ਬਣਾਉਣ ਵਾਸਤੇ ਜਿਮਨੀ ਚੋਣ 'ਚ। ਚਾਰ ਬੰਦੇ ਇਹਨਾਂ ਨੂੰ ਮਿਲੇ ਨਹੀਂ। ਲੋਕਾਂ ਨੇ ਕਿਹਾ ਵੀ ਅਸੀਂ ਭਾਈ ਅਸੀਂ ਤਾਂ ਇਲੈਕਸ਼ਨ 'ਚ ਖੜ੍ਹੇ ਹੁੰਦੇ ਨਹੀਂ, ਕਿਉਂ ਲੋਕ ਮਗਰ ਪੈਂਦੇ ਆ। ਤੇ ਜਿਹੜਾ ਇਹ ਅਸਤੀਫਾ ਦਿੱਤਾ ਹੁਣ, ਇਹ ਇੱਕ ਵੱਡਾ ਚੋਣ ਸਟੰਟ ਹੈ ਤੇ ਲੋਕਾਂ ਨੂੰ ਮੂਰਖ ਕਿਵੇਂ ਬਣਾਉਣਾ ਹੈ ਤੇ ਜਥੇਦਾਰਾਂ ਤੋਂ ਕਲੀਨ ਚਿੱਟ ਕਿਵੇਂ ਲੈਣੀ ਹੈ, ਇਹਦਾ ਮਤਲਬ ਇਹ ਹੈ।
ਹਰ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਇਲੈਕਸ਼ਨ ਹੁੰਦੇ ਨੇ, ਨਵੇਂ ਮੈਂਬਰ ਬਣਦੇ ਆ, ਡੈਲੀਗੇਟ ਬਣਦੇ ਆ, ਪ੍ਰਧਾਨ ਰੋਜ਼ ਪ੍ਰਧਾਨ ਚੁਣਦੇ ਆ, ਸੈਕਟਰੀ ਚੁਣਦੇ ਆ, ਸਕੱਤਰ ਚੁਣਦੇ ਆ। ਜਿਹੜੇ ਪੰਜਾਬੀ ਚ ਸਕੱਤਰ ਸ਼ਬਦ ਹੈ, ਇੰਗਲਿਸ਼ ਚ ਸੈਕਟਰੀ ਹੈ, ਪ੍ਰੋਪੋਗੰਡਾ ਸੈਕਟਰੀ ਹੋ ਗਿਆ, ਖਜ਼ਾਨਚੀ ਹੋ ਗਿਆ, ਹੋਰ ਬੜੇ ਯੂਥ ਵਿੰਗ ਦੇ ਹੋ ਗਏ, ਜੋ ਵੀ ਢਾਂਚਾ ਹੈ, ਕੋਰ ਕਮੇਟੀ ਹੋ ਗਈ, ਕੋਰ ਕਮੇਟੀ ਦੇ ਮੈਂਬਰ ਹੋ ਗਏ। ਇਹ ਸਾਰਾ ਜਥੇਬੰਦਕ ਢਾਂਚਾ ਜਿਹੜਾ 5 ਸਾਲਾਂ ਬਾਅਦ ਚੁਣਿਆ ਜਾਂਦਾ ਹੈ। 15 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਇਲੈਕਸ਼ਨ ਹੋਣੇ ਨੇ। ਹੁਣ ਇਹ 15 ਦਸੰਬਰ ਨੂੰ ਹੋਣੇ, ਅੱਜ 16 ਨਵੰਬਰ ਹੋ ਗਿਆ, ਮਹੀਨਾ ਇੱਕ ਰਹਿ ਗਿਆ। ਇਹ ਅਸਤੀਫਾ ਭਾਈ ਸੁਖਬੀਰ ਬਾਦਲ ਨੇ ਤਨਖਾਹੀਆ ਕਰਾਰ ਜਿਹੜਾ ਹੋਇਆ ਉਹ ਤੋਂ ਬਚਣ ਦੇ ਲਈ ਦਿੱਤਾ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਮੈਂ ਜਥੇਦਾਰਾਂ ਤੋਂ ਸਾਰਾ ਕੁਝ ਨਿਪਟਾ ਲੂੰਗਾ ਤੇ 15 ਦਸੰਬਰ ਨੂੰ ਜਿਹੜੇ ਇਲੈਕਸ਼ਨ ਦੁਬਾਰੇ ਹੋਣੇ ਆ, ਜਥੇਬੰਦਕ ਢਾਂਚਾ ਅਕਾਲੀ ਦਲ ਦਾ ਬਣਾਉਣਾ, ਉੱਥੇ ਮੈਂ ਪ੍ਰਧਾਨ ਫੇਰ ਬਣ ਜਾਊਂ। ਨਾਲੇ ਚੋਪੜੀਆਂ, ਨਾਲੇ ਦੋ ਦੋ। ਹੁਣ ਇਹ ਅਸਲ ਵਿੱਚ ਕਹਾਣੀ ਇਹ ਹੈ ਵੀ 15 ਦਸੰਬਰ ਨੂੰ ਵੀ ਅਸਤੀਫਾ ਦੇਣਾ ਪੈਂਦਾ, ਢਾਂਚਾ ਭੰਗ ਕਰਕੇ ਸਾਰਾ ਨਵਾਂ ਸਿਰੋਂ ਬੰਨ੍ਹਣਾ ਪੈਂਦਾ, ਨਵੇਂ ਸਿਰੋਂ ਇਲੈਕਸ਼ਨ ਹੁੰਦੇ ਆ, ਬਾਡੀ ਬਣਦੀ ਹੈ ਦੁਬਾਰੇ ਪਾਰਟੀ ਨੂੰ, ਫਿਰ ਨਵੇਂ ਨਵੇਂ ਚਿਹਰੇ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਅਹੁਦੇ ਦਿੱਤੇ ਜਾਂਦੇ ਆ। ਹੁਣ ਇਹ ਸਾਰਾ ਜਿਹੜਾ ਸਟੰਟ ਹੈ, ਇਹ ਜਿਹੜਾ ਹੁਣ ਲੇਟ ਹੋਇਆ ਜਿਹੜਾ ਡੇਢ ਮਹੀਨਾ ਜਾਂ 2 ਮਹੀਨੇ, ਜਥੇਦਾਰਾਂ ਨੇ ਤਨਖਾਹੀਆ ਕਰਾਰ ਦਿੱਤਾ ਸੀ, ਉਹਨਾਂ ਨੇ ਜਿਹੜੇ ਤੱਥ ਪੇਸ਼ ਕਰਨੇ ਸੀ ਸੁਖਬੀਰ ਬਾਦਲ ਨੇ ਕਰਤੇ ਤੇ ਜਥੇਦਾਰ ਜਿਹੜਾ ਸਾਰਾ ਕੁਝ ਆਪ ਸਬੂਤ ਆ ਉਹ ਇਕੱਠੇ ਕਰੀ ਗਏ ਆ। ਜਿਨ੍ਹਾਂ ਨੇ ਕੰਪਲੇਂਟਾਂ ਦਿੱਤੀ ਉਹਨਾਂ ਨੂੰ ਕਿਹਾ ਭਾਈ ਆਹ ਆਹ ਤੱਥ ਲਿਆਓ। ਹੁਣ ਉਹ ਤੱਥ ਪੂਰੇ ਹੋ ਗਏ, ਅੰਦਰੋਂ ਹੁਣ ਪਤਾ ਲੱਗ ਗਿਆ ਸ਼੍ਰੋਮਣੀ ਕਮੇਟੀ ਚੋਂ ਭਾਈ ਤੈਨੂੰ ਜਿਹੜਾ ਹੈਗਾ ਪੰਥ ਚੋਂ ਛੇਕਣਗੇ ਜਾਂ ਤੈਨੂੰ ਗੰਭੀਰ ਸਜ਼ਾ, ਜਿਹੜੀ ਵੱਡੀ ਸਜ਼ਾ ਦੇ ਸਕਦੇ ਜਥੇਦਾਰ। ਤਾਂ ਇਹ ਬਾਦਲ ਪਰਿਵਾਰ ਨੂੰ ਪਤਾ ਲੱਗ ਗਿਆ। ਪਤਾ ਲੱਗਣ ਤੋਂ ਬਾਅਦ ਜਿਹੜਾ ਹੈਗਾ ਅਸਤੀਫਾ ਦੇਤਾ ਤੇ ਲੋਕਾਂ ਵਿੱਚ ਇਹ ਹੋ ਗਿਆ ਵੀ ਭਾਈ ਸੁਖਬੀਰ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ। 15 ਤਰੀਕ ਨੂੰ ਦੁਬਾਰੇ ਦਸੰਬਰ 2024 ਨੂੰ ਇਲੈਕਸ਼ਨ ਹੋਣੇ ਆ। ਹੁਣ ਮਹੀਨੇ ਨੂੰ ਦੁਬਾਰੇ ਫੇਰ ਇਹਨੂੰ ਬਣਾ ਦੇਣਗੇ। ਕਿਉਂ? ਕਿਉਂਕਿ ਵੀ ਇਹ ਆਮ ਬੰਦੇ ਤੋਂ ਪਾਰਟੀ ਚੱਲਦੀ ਨਹੀਂ, ਸੁਖਬੀਰ ਬਿਨਾਂ ਚੱਲਦੀ ਨਹੀਂ। ਪਾਰਟੀ ਦੇ ਵਿੱਚ ਪੈਸਾ ਚਾਹੀਦਾ, ਪਾਰਟੀ ਵਿੱਚ ਬਹੁਤ ਕੁਝ ਚਾਹੀਦਾ। ਹੁਣ ਪੈਸਾ ਜਥੇਦਾਰਾਂ ਕੋਲੇ ਹੈ ਨਹੀਂ, ਬਾਦਲ ਕਹਿੰਦੇ ਨੰਗ ਕਰਤੇ। ਜਿਹੜੇ ਟਕਸਾਲੀ ਸੀਗੇ ਉਹ ਪਾਰਟੀ ਛੱਡ ਕੇ ਭੱਜ ਗਏ ਪਹਿਲਾਂ, ਕੁਝ ਉਹਦੇ ਵਿੱਚੋਂ ਹੁਣ ਬਾਗੀ ਹੋ ਗਏ। ਬਾਗੀ ਆ ਜਿਹੜੇ ਉਹ ਦੁਬਾਰੇ ਫੇਰ ਆਉਣਗੇ। ਹੁਣ ਜਿਹੜੇ ਟਕਸਾਲੀ ਸੀ ਉਹ ਦੁਬਾਰੇ ਆਉਂਦੇ ਨਹੀਂ, ਉਹ ਕਹਿੰਦੇ ਭਾਈ ਸਾਡੀਆਂ ਪਹਿਲਾਂ 30 30 ਸਾਲਾਂ ਤੋਂ ਜ਼ਮੀਨਾਂ ਵਿਕ ਗਈਆਂ, ਸਾਡੇ ਤਾਂ ਜਵਾਕ ਲੜਦੇ ਆ ਵੀ ਤੁਸੀਂ ਇਸ ਪਾਰਟੀ 'ਚ ਖੱਟਿਆ ਕੀ। ਹੁਣ ਜਦੋਂ ਇਲੈਕਸ਼ਨ ਆਉਂਦਾ ਇਹ ਕਹਿੰਦੇ ਆ ਪੰਜਾਬ ਦੀ ਆਬਾਦੀ ਘੱਟ ਹੈ ਜੀ, ਸਿੱਖਾਂ ਦੀ ਆਬਾਦੀ ਘੱਟ ਹੈ ਜੀ, ਪੰਥ ਨੂੰ ਖਤਰਾ ਜੀ। ਕੋਈ ਕਿਸੇ ਪੰਥ ਨੂੰ ਨਹੀਂ ਖਤਰਾ, ਕੋਈ ਆਬਾਦੀ ਨਹੀਂ ਘੱਟ। ਇੱਥੇ ਕਾਇਦਾ ਕਾਨੂੰਨ ਬਣਿਆ ਖਾਣ ਤੇ, ਬੋਲਣ ਤੇ, ਪਹਿਨਣ ਤੇ।
ਇਹ ਸਿਰਫ ਇੱਕ ਸਟੰਟਬਾਜ਼ੀ ਸੀ। ਸੁਖਬੀਰ ਬਾਦਲ ਨੇ ਅਸਤੀਫਾ ਜਿਹੜਾ ਦਿੱਤਾ ਹੈ, ਇਹ ਗਿਣੀ ਮਿੱਥੀ ਇੱਕ ਸਾਜ਼ਿਸ਼ ਹੈ। 15 ਦਸੰਬਰ ਨੂੰ, ਇਸ ਮੈਂ ਮਾਧਿਅਮ ਰਾਹੀਂ ਬੇਨਤੀ ਕਰਦਾ, 15 ਦਸੰਬਰ 2024 ਨੂੰ ਅਕਾਲੀ ਦਲ ਦੀਆਂ ਦੁਬਾਰੇ ਇਲੈਕਸ਼ਨ ਹੋਣੇ ਆ। ਇਹੀ ਸੁਖਬੀਰ ਬਾਦਲ ਫੇਰ ਬਣਦਾ ਦਿਖਾਵਾਂਗੇ ਤੁਹਾਨੂੰ, ਕਿਉਂਕਿ ਕੁਰਸੀ ਛੱਡਣੀ, ਹਕੂਮਤ ਛੱਡਣੀ, ਪਾਰਟੀ ਦੀ ਪ੍ਰਧਾਨਗੀ ਛੱਡਣੀ ਬਹੁਤ ਔਖੀ ਹੈ। ਇਹ ਇੱਕ ਡਰਾਮਾ ਰਚਿਆ ਗਿਆ ਬੈਠ ਕੇ, 5-4 ਦਿਨਾਂ ਦੇ ਵਿੱਚ ਸਾਰੀ ਸਾਜ਼ਿਸ਼ ਘੜੀ ਗਈ ਹੈ। ਹੁਣ ਅੱਜ ਦਾ ਅਸਤੀਫਾ ਲਿਆ, ਅਸਤੀਫਾ ਵੀ ਭਾਈ ਤੁਹਾਨੂੰ ਇਸ ਮਾਧਿਅਮ ਰਾਹੀਂ ਦੱਸ ਦਈਏ ਵੀ ਕਮੇਟੀ ਨੂੰ ਦਿੱਤਾ ਹੈ ਜਾਂ ਕਾਰਜਕਾਰੀ ਪ੍ਰਧਾਨ ਉਹਨੂੰ ਦਿੱਤਾ ਹੈ। ਹੁਣ ਕਮੇਟੀ ਅੱਗੇ ਅਸਤੀਫਾ ਇਹਨਾਂ ਦਾ ਮਨਜ਼ੂਰ ਕਰਦੀ ਹੈ, ਨਾ ਕਰਦੀ ਹੈ, ਉਹ ਕਮੇਟੀ ਤੇ ਡਿਪੈਂਡ ਆ, ਹੋ ਸਕਦਾ ਨਾ ਕਰੇ। ਜੇ ਕਰ ਲਿਆ ਤਾਂ 15 ਦਸੰਬਰ ਨੂੰ ਦੁਬਾਰੇ ਇਹੀ ਸੁਖਬੀਰ ਨੂੰ ਫਿਰ ਪ੍ਰਧਾਨ ਬਣਾਉਣਗੇ। ਸੋ ਇੱਕ ਸਟੰਟਬਾਜ਼ੀਆਂ, ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਮੁੰਡੇ ਆ ਸਿੱਖੀ ਨੂੰ ਪਿਆਰ ਕਰਦੇ ਆ, ਉਹ ਭਾਈ ਇਹਨਾਂ ਦੀਆਂ ਚਾਲਾਂ ਤੋਂ ਬਾਜ਼ ਰਹੋ। ਕਿਸੇ ਐਸੇ ਐਸੇ ਐਜੀਟੇਸ਼ਨ 'ਚ ਪੈ ਕੇ, ਇਹੋ ਜਿਹੀਆਂ ਮੂਵਮੈਂਟਾਂ 'ਚ ਪੈ ਕੇ ਆਪਦੇ ਜੀਵਨ ਨੂੰ ਬਰਬਾਦ ਨਾ ਕਰ ਲਿਓ। ਪਹਿਲਾਂ ਕਈ ਪੀੜ੍ਹੀਆਂ ਆਪਣੀਆਂ ਬਰਬਾਦ ਹੋ ਚੁੱਕੀਆਂ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।